ਤੁਹਾਨੂੰ 50,000 ਪਹੁੰਚ ਗਿਆ। ਦੇਖੋ, ਹੁਣ ਗੱਲ ਕੀ ਆ ਭੈਣੇ, 75,000 ਤੇਰਾ ਵਿਆਹ ਆ ਨਹੀਂ ਵੀ ਵਿਆਹ ਦਾ ਖਰਚਾ 75,000 ਹੁੰਦਾ ਆ, ਨਹੀਂ ਵੀ ਇਹ 50,000 ਹੁੰਦਾ। ਠੀਕ ਆ, ਹੁਣ ਮੈਂ ਆਇਆ, ਮੈਂ ਘਰੋਂ ਨਿਕਲਿਆ, ਠੀਕ ਆ, ਮੈਂ ਨਿਕਲ ਕੇ ਗਰਾਊਂਡ ਲੈਵਲ ਤੇ ਸੇਵਾ ਕਰਨਾ, ਮੈਨੂੰ ਵੇਖ ਕੇ ਪਤਾ ਨਹੀਂ ਕਿੰਨੇ ਨੌਜਵਾਨ ਨਿਕਲਣਗੇ। ਬਿਲਕੁਲ। ਪੈ ਗਏ ਨਾ ਘਰ। ਤੇ ਕਮਰਾ ਤੇ ਭਲਵਾਨ ਜੀ ਆਪਣਾ ਤੇ ਵਿਆਹੇ ਵਰੇ ਹੋ ਕਿ ਕੁਆਰੇ ਹੋ?
ਬੇਟੀਆਂ ਪਈਆਂ।
ਓ ਯਾਰ।
ਆਹ ਬੇਟੀ ਮੇਰੀ ਇੱਕ ਛੋਟੀ।
ਓਏ ਹੋਏ। ਸੁਣੋ ਯਾਰ, 50,000 ਰੁਪਇਆ ਹੋਰ ਦਿਓ ਯਾਰ, 50,000 ਹੋਰ ਦਿਓ। ਆ ਬੱਚਿਆਂ ਨੂੰ ਪੜ੍ਹਾਈ ਲਿਖਾਈ ਆ ਪੁੱਤ, ਠੀਕ ਆ? ਇੱਧਰ, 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 ਇੱਧਰ ਚਾਚੂ। ਆ ਵਾਹਿਗੁਰੂ।
ਬੋਲੇ ਸੋ ਨਿਹਾਲ।
ਕਿਵੇਂ ਉਹਨਾਂ ਦੇ ਬੱਚੇ ਹਨਾ, ਮੈਂ ਤਾਂ ਆਪ ਦਾ ਸੋਚੀ ਜਾਂਦਾ ਵੀ ਜੇ ਆ ਹੁਣੇ ਥੋੜੇ ਦਿਨ ਪਹਿਲਾਂ ਨਾ ਭੁਚਾਲ ਆਇਆ ਤੇ ਮੇਰੇ ਨਾ ਛੋਟੀ ਛੋਟੀ ਬੇਟੀਆਂ, ਬੱਚਾ ਹਨਾ, ਅਸੀਂ ਵੀ ਸਾਰੀ ਬਿਲਡਿੰਗ ਹਿੱਲੀ ਹਨਾ, ਤੇ ਯਾਰ ਇਹ ਤਾਂ ਸਾਰਾ ਕੁਝ ਪਤਾ ਨਹੀਂ ਕਦੋਂ ਸਹੀ ਹੋਣਾ, ਕਦੋਂ ਨਹੀਂ ਯਾਰ। ਬਹੁਤ ਵੱਡਾ ਭਾਣਾ ਤੇ ਆਪਣਾ ਫਰਜ਼ ਆ, ਆਪਾਂ ਨਾਲ ਖੜੀਏ ਪੰਜਾਬ ਦੇ। ਧੰਨਵਾਦ। ਮਨਕੀਰਤ ਔਲਖ।
ਹਰਜਿੰਦਰ ਸਿੰਘ ਟਰੱਕ ਡਰਾਈਵਰ, ਜਿਸ ਦਾ ਕੁਝ ਦਿਨ ਪਹਿਲਾਂ ਅਮਰੀਕਾ ਵਿੱਚ ਐਕਸੀਡੈਂਟ ਹੋ ਗਿਆ ਤੇ ਹੁਣ ਉਹਨੂੰ ਬਹੁਤ ਹੀ ਵੱਡੀ ਸਜ਼ਾ ਦੇਣ ਜਾ ਰਹੇ ਆ। ਯਾਰੋ, ਹਰਜਿੰਦਰ ਸਿੰਘ, ਜਿਸ ਦਾ ਜਨਮ ਪੰਜਾਬ ਦੇ ਤਰਨਤਾਰਨ ਜ਼ਿਲ੍ਹੇ 'ਚ ਪੈਂਦੇ ਪਿੰਡ ਰਟੌਲ 'ਚ ਹੋਇਆ। ਹਰਜਿੰਦਰ ਸਿੰਘ ਦੀ ਉਮਰ 28 ਸਾਲ ਏ ਤੇ ਉਹਨਾਂ ਦੇ ਫਾਦਰ ਸਾਹਿਬ ਹੁਣਾਂ ਦੀ ਡੈਥ ਹੋ ਚੁੱਕੀ ਆ। ਬਸ ਪਰਿਵਾਰ 'ਚ ਮਾਂ ਤੇ ਦੋ ਪੁੱਤ ਈ ਆ, ਹਰਜਿੰਦਰ ਸਿੰਘ ਤੇ ਤਜਿੰਦਰ ਸਿੰਘ। ਤੇ ਇਹ ਦੋਨੋਂ ਹੀ ਭਰਾ ਨਾ ਬਹੁਤ ਮਿਹਨਤੀ ਆ, ਦਿਲ ਦੇ ਬਹੁਤ ਸਾਫ਼ ਆ, ਹਮੇਸ਼ਾ ਹੀ ਲੋਕਾਂ ਦੀ ਸੇਵਾ ਕਰਨ 'ਚ ਲੱਗੇ ਰਹਿੰਦੇ ਆ। ਤੇ ਇਹ ਵੀ ਸੁਣਨ 'ਚ ਆਇਆ ਏ ਕਿ ਇਹ ਦੋਨੋਂ ਹੀ ਭਰਾ ਮਨੁੱਖਤਾ ਦੀ ਸੇਵਾ ਸੁਸਾਇਟੀ 'ਚ ਵੀ ਬਹੁਤ ਹੈਲਪ ਕਰਦੇ ਆ। ਸੋ ਪਿੰਡ ਵੀ ਇਹਨਾਂ ਦੋਨਾਂ ਭਰਾਵਾਂ ਦਾ ਕੰਮ ਠੀਕ ਚੱਲਦਾ ਪਿਆ ਸੀ। ਦੋਨੋਂ ਭਰਾ ਖੇਤੀਬਾੜੀ ਕਰਦੇ ਸੀ, ਪਰ ਜ਼ਮੀਨ ਘੱਟ ਸੀ। ਪੰਜਾਬ 'ਚ ਜਦੋਂ ਜ਼ਮੀਨ ਥੋੜ੍ਹੀ ਹੋਵੇ ਨਾ, ਤਾਂ ਗੁਜ਼ਾਰਾ ਔਖਾ ਹੋਵੇ, ਤਾਂ ਹਰ ਕੋਈ ਸੋਚਦਾ ਵਾ ਕਿ ਚੱਲ ਭਾਈ ਜ਼ਮੀਨ ਵੇਚ ਕੇ ਨਾ ਮੈਂ ਬਾਹਰ ਚਲਿਆ ਜਾਨਾ। ਹਰ ਇੱਕ ਪੰਜਾਬੀ ਦੀ ਇਹੀ ਆਵਾਜ਼ ਹੁੰਦੀ ਆ, ਬਾਈ ਇੱਧਰ ਤਾਂ ਕੁਝ ਬਣਦਾ ਨਹੀਂ, ਚਲੋ ਪੈਲੀ ਵੇਚ ਕੇ ਬਾਹਰ ਹੀ ਚਲੇ ਜਾਂਦੇ ਆ। ਸੋ ਅਜਿਹਾ ਹੀ ਹੋਇਆ ਹਰਜਿੰਦਰ ਸਿੰਘ ਦੇ ਨਾਲ। ਤਕਰੀਬਨ 2018 ਵਿੱਚ ਹਰਜਿੰਦਰ ਨੇ ਵੀ ਘਰੇ ਗੱਲ ਕੀਤੀ ਕਿ ਬੇਬੇ, ਨਾ ਹੁਣ ਸਿਰ ਤੇ ਬਾਪੂ ਆ, ਆਪਾਂ ਦੋਵੇਂ ਭਰਾ ਵਾਂ ਤੇ ਪੈਲੀ ਵੀ ਘੱਟ ਆ, ਇੱਕ ਜਣਾ ਬਾਹਰ ਚੱਲ ਜੇ ਤਾਂ ਕੰਮ ਵਧੀਆ ਚੱਲ ਪਵੇਗਾ। ਘਰ ਦੇ ਚਲੋ ਮੰਨ ਗਏ ਤੇ ਹਰਜਿੰਦਰ ਸਿੰਘ ਨੂੰ ਅਮਰੀਕਾ ਭੇਜ ਦਿੱਤਾ। ਅਮਰੀਕਾ ਜਾ ਕੇ ਵੀਰ ਦਾ ਵਧੀਆ ਕੰਮ ਚੱਲਦਾ ਪਿਆ ਸੀ। ਗਿਆ ਤਾਂ ਦੋ ਨੰਬਰ 'ਚ ਸੀ, ਪਰ ਪੈਸੇ ਕਮਾ ਰਿਹਾ ਸੀ। ਮਾਂ ਨੂੰ ਕਹਿੰਦਾ ਕਿ ਮਾਂ, ਤੂੰ ਟੈਨਸ਼ਨ ਨਾ ਲੈ, ਹੁਣ ਮੈਂ ਬਹੁਤ ਪੈਸੇ ਕਮਾਉਣੇ ਆ, ਬਹੁਤ ਪੈਸੇ ਕਮਾਉਣੇ ਆ। ਤੁਸੀਂ ਪਿੰਡ ਜ਼ਮੀਨ ਖਰੀਦ ਲਓ ਤੇ ਲੋਕਾਂ ਦੀ ਭਲਾਈ 'ਚ ਵੀ ਪੈਸੇ ਲਾਓ। ਨਾਲੇ ਕਹਿਣਾ ਵੀ ਮਾਂ, ਜਦੋਂ ਪੱਕਾ ਹੋ ਗਿਆ ਨਾ, ਤੁਹਾਨੂੰ ਮੈਂ ਇੱਥੇ ਲੈ ਆਉਣਾ ਵਾ। ਪਰ ਸ਼ਾਇਦ ਇਸ ਵੀਰ ਦੇ ਭਾਗਾਂ ਵਿੱਚ ਇਹ ਨਹੀਂ ਸੀ। ਅਮਰੀਕਾ ਦੇ ਫਲੋਰੀਡਾ ਵਿੱਚ ਵੀਰ ਟਰੱਕ ਚਲਾ ਰਿਹਾ ਸੀ ਤਾਂ ਅਚਾਨਕ ਹੀ ਉੱਥੇ ਗਲਤ ਯੂ ਟਰਨ ਲੈ ਲਿਆ। ਜਦੋਂ ਹੀ ਯੂ ਟਰਨ ਲਿਆ ਤਾਂ ਪਿੱਛੋਂ ਗੱਡੀ ਆ ਰਹੀ ਸੀ ਜੋ ਟਰੱਕ 'ਚ ਵੱਜ ਗਈ।
ਤੇ ਗੱਡੀ 'ਚ ਸਵਾਰ ਤਿੰਨ ਲੋਕਾਂ ਦੀ ਮੌਤ ਹੋ ਗਈ। ਪੁਲਿਸ ਨੇ ਹਰਜਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਕਿਹਾ ਜਾ ਰਿਹਾ ਹੈ ਕਿ ਹੁਣ ਇਸ ਨੂੰ 45 ਸਾਲ ਦੀ ਸਜ਼ਾ ਹੋਵੇਗੀ। ਸੋ ਸਾਰੇ ਹੀ ਲੋਕ ਹੁਣ ਹਰਜਿੰਦਰ ਸਿੰਘ ਨੂੰ ਸਪੋਰਟ ਕਰ ਰਹੇ ਆ। ਸੋ ਇੱਥੇ ਸਾਰੇ ਇਹ ਕਹਿ ਰਹੇ ਆ ਵੀ ਹਰਜਿੰਦਰ ਸਿੰਘ ਦੀ ਸਜ਼ਾ ਘਟਾ ਦਿੱਤੀ ਜਾਵੇ ਜਾਂ ਉਸ ਨੂੰ ਪਿੰਡ ਡਿਪੋਰਟ ਕਰਕੇ ਉਸ ਦੀ ਮਾਂ ਤੋਂ ਭੇਜ ਦਿੱਤਾ ਜਾਵੇ, ਕਿਉਂਕਿ 45 ਸਾਲ ਸਜ਼ਾ ਬਹੁਤ ਜ਼ਿਆਦਾ ਹੁੰਦੀ ਆ। ਇਵੇਂ ਤਾਂ ਵਿਚਾਰਾ ਉਧਰ ਜੇਲ੍ਹ 'ਚ ਹੀ ਪਾਗਲ ਹੋ ਜਾਵੇਗਾ। ਉਸ ਤੋਂ ਗਲਤੀ ਹੋਈ ਆ, ਉਸਨੇ ਕੋਈ ਕਤਲ ਨਹੀਂ ਕੀਤਾ। ਗਲਤੀ ਹਰ ਇਨਸਾਨ ਤੋਂ ਹੋ ਜਾਂਦੀ ਆ, ਪਰ ਐਡੀ ਵੱਡੀ ਸਜ਼ਾ ਉਸ ਮੁੰਡੇ ਨੂੰ ਨਾ ਦਿਓ। ਸੋ ਬਾਕੀ ਤੁਸੀਂ ਵੀ ਇਸ ਵੀਰ ਦੀ ਸਪੋਰਟ
ਮੇਰੇ ਰਿਸ਼ਤੇਦਾਰ ਨੇ ਭਾਜੀ ਮਨਜਿੰਦਰ ਸਿੰਘ ਸਰਸਾ, ਠੀਕ ਹੈ, ਉਹਨਾਂ ਦਾ ਫੋਨ ਆਇਆ ਵੀ ਮਨਕਿਰਤ, ਤੂੰ ਕਿੰਨੀ ਟਰੈਕਟਰਾਂ ਦੀ ਸੇਵਾ ਕਰ ਰਿਹਾ? ਮੈਂ ਭਾਜੀ ਆਪਾਂ 100 ਟਰੈਕਟਰ ਦੀ ਸੇਵਾ ਕਰ ਰਹੇ ਹਾਂ। ਠੀਕ ਹੈ, ਭਾਜੀ ਕਹਿੰਦਾ ਮਨਕਿਰਤ, 50 ਟਰੈਕਟਰ ਮੇਰੇ ਵੱਲੋਂ। ਠੀਕ ਹੈ, ਮੈਂ ਸਲੂਟ ਕਰਦਾ ਐਸੇ ਭਰਾਵਾਂ ਨੂੰ, ਠੀਕ ਹੈ, ਜੋ ਪੰਜਾਬ ਦੇ ਨਾਲ ਖੜੇ ਨੇ। ਤੇ ਇਹਦੇ ਨਾਲ ਮੇਰੇ ਭਾਜੀ ਐਂਡੀ ਧੁੱਗੇ ਹੋਣੀ ਕੈਨੇਡਾ ਤੋਂ, ਉਹਨਾਂ ਦਾ ਫੋਨ ਆਇਆ, ਉਹ ਕਹਿੰਦੇ ਕਿੰਨੇ ਟਰੈਕਟਰ? ਮੈਂ ਕਿਹਾ ਜੀ ਭਾਜੀ, ਕਹਿੰਦੇ ਜਿੰਨੇ ਮਰਜ਼ੀ ਸਾਡੇ ਵੱਲੋਂ ਕਹਿ ਦੇ। ਠੀਕ ਆ, ਸੋ 100 ਟਰੈਕਟਰ ਦੇਣਾ ਸੀ ਤੇ ਅਸੀਂ 100 ਤੋਂ ਵੀ ਵੱਧ ਟਰੈਕਟਰ।